ਮੈਨੂੰ ਤਾਂ ਬਹੁਤ ਵਧੀਆ ਜਗ੍ਹਾ ਮਿਲਦੀ ਹੈ। ਚੰਡੀਗੜ੍ਹ ਤੋਂ ਇੰਨੀ ਆਫਰ ਹੈ ਹੱਦ ਤੋਂ ਜ਼ਿਆਦਾ ਵੀ ਅਸੀਂ ਸਾਰਾ ਖਰਚਾ ਅਸੀਂ ਕਰਾਂਗੇ, ਤੁਸੀਂ ਆ ਜਾਓ। ਲੇਕਿਨ ਨਹੀਂ, ਮੈਂ ਇਹਨਾਂ ਬੱਚਿਆਂ ਵਾਸਤੇ ਆਇਆ। ਲੜਕੀਆਂ ਬਹੁਤ ਜ਼ਿਆਦਾ ਇੰਟਰਸਟਿਡ ਹੋ ਗਈਆਂ ਇਹਦੇ ਉੱਤੇ ਔਰ ਲੜਕੇ ਵੀ ਆਉਣ ਲੱਗ ਪਏ। ਬਹੁਤ ਵਧੀਆ ਚੱਲ ਪਿਆ ਏ ਤੇ ਬੱਚੇ ਖੁਸ਼ ਵੀ ਬਹੁਤ ਆ ਵੀ ਇਹੋ ਜਿਹੀਆਂ ਚੀਜ਼ਾਂ 7 ਦਿਨਾਂ ਦੇ ਵਿੱਚ ਹੀ ਬੱਚੇ ਦਾ ਚਿਹਰੇ ਦਾ ਰੰਗ ਬਦਲ। ਸਭ ਤੋਂ ਪਹਿਲੀ ਗੱਲ ਹੈ ਕਿ ਪੇਟ ਸਾਫ਼ ਹੁੰਦਾ ਔਰ ਕੋਈ ਲੂਜ਼ ਮੋਸ਼ਨ ਨਹੀਂ ਲੱਗਦਾ, ਕੋਈ ਕੁਛ ਨਹੀਂ, ਲੇਕਿਨ ਆਰਾਮ ਨਾਲ ਬੰਦਾ ਸਵੇਰੇ ਜਾਂਦਾ ਹੈ ਤੇ ਆਰਾਮ ਨਾਲ, ਪਤਾ ਹੀ ਨਹੀਂ ਲੱਗਦਾ ਕਦੋਂ ਫਰੈਸ਼ ਹੋ ਕੇ ਆ ਗਏ। ਔਰ ਪੇਟ ਦੀ ਸਫਾਈ ਕਿਆ ਕਮਾਲ ਹੈ। ਔਰ ਸਾਰੇ ਮੰਨ ਗਏ ਵੀ ਅਸੀਂ ਤੇ ਰੋਟੀ ਨਹੀਂ ਸੀ ਖਾਂਦੇ ਔਰ ਲੜਕੀਆਂ ਖਾਸ ਕਰਕੇ ਖਾਣਾ ਹੀ ਨਹੀਂ ਸੀ ਖਾਂਦੀਆਂ। ਇੱਕ ਲੜਕੀ ਚੀਕੇ ਤੋਂ ਇੱਥੇ ਪੜ੍ਹਦੀ ਯੂਨੀਵਰਸਿਟੀ ਵਿੱਚ, ਉਹ ਖਾਣਾ ਨਹੀਂ ਸੀ ਬਿਲਕੁਲ ਵੀ ਖਾਂਦੀ। ਉਹ ਹੁਣ ਇੰਨਾ ਖਾਣਾ ਖਾਂਦੀ ਹੈ, ਉਹਦੀ ਨਾਨੀ ਕਹਿੰਦੀ ਤੈਨੂੰ ਕੀ ਹੋਇਆ? ਕਹਿੰਦੀ ਬਾਪੂ ਕੋਲੋਂ ਜੂਸ ਪੀਤਾ। ਕੋਈ ਸ਼ੱਕ ਨਹੀਂ, ਸਾਡੀਆਂ ਆਪਣੀਆਂ ਨੇ, ਅਸੀਂ ਆਪ ਲਾਉਂਦੇ ਹਾਂ, ਆਰਗੈਨਿਕ ਖੇਤੀ ਕਰਦੇ ਹਾਂ। ਆਰਗੈਨਿਕ ਖੇਤੀ ਦਾ ਮਤਲਬ ਹੀ ਹੈ ਵੀ ਇਹਦੇ ਵਿੱਚ ਕੋਈ ਚੀਜ਼ ਨਹੀਂ ਪਊਗੀ, ਜੋ ਆ ਪ੍ਰਕਿਰਤੀ ਨੇ, ਪ੍ਰਮਾਤਮਾ ਨੇ ਦਿੱਤਾ, ਉਹ ਕੁਛ ਹੀ ਆਊ। ਨਹੀਂ, ਮੈਨੂੰ ਸ਼ੌਕ ਹੀ ਸੀ ਇਸ ਚੀਜ਼ ਦਾ। ਮੈਂ ਖਾਸ ਕਰਕੇ ਇਹ ਸੋਚਿਆ ਵੀ ਜਿਹੜੇ ਬੱਚੇ ਅੱਜ ਕੱਲ੍ਹ ਪੜ੍ਹਦੇ, ਮਾਂ ਪਿਓ ਬਹੁਤ ਔਖੇ ਹੋ ਕੇ ਨਾ ਪੈਸਾ ਦਿੰਦੇ ਆ, ਲੇਕਿਨ ਬੱਚੇ ਉਹਨੂੰ ਗਲਤ ਇਸਤੇਮਾਲ ਕਰਦੇ। ਮਾਂ ਪਿਓ ਨੂੰ ਪਤਾ ਵੀ ਕਿਸ ਤਰ੍ਹਾਂ ਕਮਾਏ ਜਾਂਦੇ ਆ, ਬੱਚਿਆਂ ਨੂੰ ਅਜੇ ਪਤਾ ਨਹੀਂ, ਇਹਨਾਂ ਨੇ ਅਜੇ ਕਮਾਈ ਨਹੀਂ ਕੀਤੀ, ਜਿੱਦਣ ਕਰਨਗੇ ਫੇਰ ਪਤਾ ਲੱਗੂਗਾ। ਲੇਕਿਨ ਹੁਣ ਉਹਨਾਂ ਦੇ ਸਮਝ ਚ ਆ ਗਈ ਹੈ, ਬਾਪੂ ਇਹ ਗੱਲ ਸਾਨੂੰ ਬਾਪੂ ਸਾਡੇ ਨੇ ਕਿਉਂ ਨਹੀਂ ਸਮਝਾਈ, ਇਹ ਗੱਲ ਇਸ ਤਰ੍ਹਾਂ ਹੋ ਸਕਦੀ ਹੈ। ਹੁਣ ਇੱਥੇ ਭਾਵੇਂ ਰਾਤੀ ਕੋਈ ਨਾ ਉਹਨਾਂ ਕਿਸੇ, ਮੇਰੇ ਕੋਲ ਇੱਕ ਦੋ ਕੇਸ ਆਏ ਵੀ ਆ ਜਿਹੜੇ ਨਸ਼ਾ ਕਰਦੇ, ਸਵੇਰੇ ਤੋਟ ਲੱਗਦੀ। ਮੈਂ ਕਿਹਾ ਤੁਹਾਨੂੰ ਜਦੋਂ ਤੋਟ ਲੱਗੇ ਮੇਰੇ ਕੋਲ ਆ ਜਾਓ, ਔਰ ਇੱਕ ਗਲਾਸ ਪੀ ਲਿਓ, ਜੇ ਤੋੜ ਤੇ ਵਜੇ ਤਾਂ ਇੱਥੇ ਪਹੁੰਚ ਜਾਂਦਾ। 12 ਵਜੇ ਤਿਆਰੀ ਕਰਦਾ, 2 ਵੱਜ ਜਾਂਦੇ ਆ ਸਮਾਨ ਲੋਡ ਕਰਨ 'ਚ, ਫਿਰ ਘਰੇ ਪਹੁੰਚਣ ਦੇ ਵਿੱਚ। ਲੇਕਿਨ ਕੋਈ ਗੱਲ ਨਹੀਂ, ਬਹੁਤ ਵਧੀਆ, ਮੈਂ ਖੁਸ਼ੀ ਵੀ ਹੁੰਦੀ ਆ, ਬੱਚੇ ਨਵੇਂ ਬੱਚੇ ਆ, ਸਿਆਣੇ ਪੋਤੇ ਪੋਤੀਆਂ ਵਰਗੇ ਆ, ਇਹਨਾਂ 'ਚ ਮਿਲ ਕੇ ਮੈਨੂੰ ਥਕਾਵਟ ਹੀ ਨਹੀਂ।
ਅੱਜ ਕੱਲ੍ਹ ਜਿੱਥੇ ਸਿਹਤ ਨੂੰ ਦੇਖਦੇ ਹੋਏ ਲਗਾਤਾਰ ਲੋਕ ਆਪਣੀ ਸਿਹਤ ਦਾ ਧਿਆਨ ਰੱਖਣ ਲੱਗ ਗਏ ਨੇ, ਕਿਉਂਕਿ ਕੋਵਿਡ ਦੀ ਗੱਲ ਕੀਤੀ ਜਾਵੇ ਤਾਂ ਕਰੋਨਾ ਤੋਂ ਬਾਅਦ ਲੋਕਾਂ ਦੇ ਇਮਿਊਨ ਸਿਸਟਮ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ ਸਨ, ਜਿਸ ਤੋਂ ਬਾਅਦ ਹੁਣ ਇੱਕ ਗੁਰਸਿੱਖ ਪਰਿਵਾਰ ਹੈ ਜਿਨ੍ਹਾਂ ਦੇ ਵੱਲੋਂ ਇੱਕ ਜੂਸ ਦਾ ਕਾਰੋਬਾਰ ਸ਼ੁਰੂ ਕੀਤਾ ਗਿਆ। ਉਹ ਜੂਸ ਜਿਹੜਾ ਉਹ ਹੈਲਦੀ ਜੂਸ ਦੇ ਨਾਮ ਤੇ ਵੇਚ ਰਹੇ ਨੇ। ਪਟਿਆਲਾ ਦੇ ਪੰਜਾਬੀ ਯੂਨੀਵਰਸਿਟੀ ਦੇ ਬਾਹਰ ਮੌਜੂਦ ਹਾਂ, ਜਿੱਥੇ ਇੱਕ ਗੁਰਸਿੱਖ ਜੋੜਾ, ਤਸਵੀਰ ਤੁਹਾਨੂੰ ਦਿਖਾ ਦੇਵਾਂ ਕਿ ਕਿਸ ਤਰੀਕੇ ਨਾਲ ਸਰਦਾਰ ਜੀ ਹੈਲਦੀ ਜੂਸ ਦਾ ਜਿਹੜਾ ਕਾਰੋਬਾਰ ਉਹਨਾਂ ਨੇ ਸ਼ੁਰੂ ਕੀਤਾ ਹੋਇਆ ਹੈ। ਬਾਪੂ ਜੀ ਨੇ ਇੱਥੇ ਸਵੇਰੇ 4:30, 5 ਵਜੇ ਤੋਂ ਹੀ ਆ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਕਿ ਇਹ ਜੂਸ ਦਾ ਕਾਰੋਬਾਰ ਇੱਥੇ ਕੀਤਾ ਜਾ ਰਿਹਾ। ਹਾਲਾਂਕਿ ਜੂਸ ਦੁਨੀਆ ਵੇਚਦੀ ਹੈ, ਪਰ ਇਹ ਜਿਹੜਾ ਜੂਸ ਹੈ ਥੋੜਾ ਅਲੱਗ ਤਰੀਕੇ ਦਾ, ਜਿਸ ਦੇ ਵਿੱਚ ਐਲੋਵੀਰਾ, ਪਾਲਕ, ਪੁਦੀਨਾ ਤੇ ਹੋਰ ਪੇਠੇ ਦਾ ਜੂਸ ਹੋ ਗਿਆ, ਘੀਆ ਦਾ ਜੂਸ ਹੋ ਗਿਆ, ਚੁਕੰਦਰ ਦਾ ਜੂਸ, ਯਾਨੀ ਕਿ ਜਿਹੜੀਆਂ ਹੈਲਦੀ ਆਈਟਮਾਂ ਨੇ ਉਹ ਜੂਸ ਜਿਹੜੇ ਨੇ ਉਹ ਸੇਲ ਕੀਤੇ ਜਾ ਰਹੇ ਨੇ। ਬਾਪੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ ਵੀ ਆਖਿਰ ਕਿੰਨੇ ਵਜੇ ਜੂਸ ਦਾ ਕਾਰੋਬਾਰ ਸ਼ੁਰੂ ਕਰਦੇ ਨੇ ਤੇ ਲੋਕ ਕਿਸ ਤਰੀਕੇ ਦੇ ਨਾਲ ਜਿਹੜਾ ਜੂਸ ਹੈ ਉਹ ਪੀਣ ਵਾਸਤੇ ਨੇ। ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਜੈਬ ਸਿੰਘ ਹੈ ਜੀ।
ਅਜੈਬ ਸਿੰਘ ਜੀ, ਕਿੰਨੀ ਉਮਰ ਹੈ ਜੀ ਆਪਣੀ?
ਮੇਰੀ 72 ਸਾਲ ਉਮਰ ਹੈ।
72 ਸਾਲ। ਬਾਪੂ ਜੀ, ਅੱਜ ਕੱਲ੍ਹ ਦੀ ਨੌਜਵਾਨੀ ਜਿਹੜੀ ਹੈ, ਹੁਣ ਯੂਨੀਵਰਸਿਟੀ ਦੇ ਬਾਹਰ ਖੜੇ ਹੋ, ਨੌਜਵਾਨ ਬੱਚੇ ਮਿਲਦੇ ਨੇ ਤੇ ਲੱਗਦਾ ਵੀ ਜਿਹੜਾ ਕਨਸੈਪਟ ਤੁਸੀਂ ਸ਼ੁਰੂ ਕੀਤਾ, ਇਹਦੇ ਬਾਰੇ ਜਾਣਕਾਰੀ ਦਿਓ ਵੀ ਕਿੰਨਾ ਕੁ ਲੋਕ ਅਟਰੈਕਟ ਹੋ ਰਹੇ ਨੇ ਇਹਦੇ ਵਿੱਚ।
ਇਸ ਤਰ੍ਹਾਂ ਬੇਟਾ ਜੀ, ਮੈਂ ਤਾਂ ਕੀਤਾ ਹੀ ਇਹਨਾਂ ਬੱਚਿਆਂ ਦਾ ਕਰਕੇ। ਮੈਨੂੰ ਤਾਂ ਬਹੁਤ ਵਧੀਆ ਜਗ੍ਹਾ ਮਿਲਦੀ ਹੈ। ਚੰਡੀਗੜ੍ਹ ਤੋਂ ਇੰਨੀ ਆਫਰ ਹੈ ਹੱਦ ਤੋਂ ਜ਼ਿਆਦਾ ਵੀ ਅਸੀਂ ਸਾਰਾ ਖਰਚਾ ਅਸੀਂ ਕਰਾਂਗੇ, ਤੁਸੀਂ ਆ ਜਾਓ। ਲੇਕਿਨ ਨਹੀਂ, ਮੈਂ ਇਹਨਾਂ ਬੱਚਿਆਂ ਵਾਸਤੇ ਆਇਆ। ਲੜਕੀਆਂ ਬਹੁਤ ਜ਼ਿਆਦਾ ਇੰਟਰਸਟਿਡ ਹੋ ਗਈਆਂ ਇਹਦੇ ਉੱਤੇ ਔਰ ਲੜਕੇ ਵੀ ਆਉਣ ਲੱਗ ਪਏ। ਬਹੁਤ ਵਧੀਆ ਚੱਲ ਪਿਆ ਏ ਤੇ ਬੱਚੇ ਖੁਸ਼ ਵੀ ਬਹੁਤ ਆ ਵੀ ਇਹੋ ਜਿਹੀ ਚੀਜ਼ਾਂ 7 ਦਿਨਾਂ ਦੇ ਵਿੱਚ ਹੀ ਬੱਚੇ ਦਾ ਚਿਹਰੇ ਦਾ ਰੰਗ ਬਦਲ ਜਾਂਦਾ। 7 ਦਿਨ ਪੀਂਦਾ, 7 ਦਿਨਾਂ ਬਾਅਦ ਚਿਹਰਾ ਹੀ ਹੋਰ ਹੋ ਜਾਂਦਾ ਐ, ਜਿਵੇਂ ਚਮਕਦਾ, ਜਿਵੇਂ ਸ਼ੀਸ਼ਾ ਚਮਕਦਾ।
ਇਹ ਗੱਲ ਸਹੀ ਹੈ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦਾ ਜਿਹੜਾ ਰੁਝਾਨ ਹੈ ਉਹ ਐਕਸਰਸਾਈਜ਼ ਵੱਲ ਹੋ ਗਿਆ, ਯੋਗਾ ਵੱਲ ਹੋ ਗਿਆ, ਕਿਉਂਕਿ ਕਰੋਨਾ ਤੋਂ ਬਾਅਦ ਥੋੜੇ ਸੁਚੇਤ ਜ਼ਰੂਰ ਹੋ ਗਏ ਨੇ ਲੋਕ, ਹੈ ਨਾ ਜੀ? ਇਹਨਾਂ ਵਿੱਚ ਆਪਾਂ ਨੂੰ ਕੀ ਫਾਇਦੇ ਮਿਲਦੇ ਨੇ ਜੂਸ ਦੇ ਨਾਲ?
ਮੈਂ ਤੁਹਾਡੀ ਗੱਲ ਨਹੀਂ ਸਮਝਿਆ, ਤੁਸੀਂ ਕੀ ਕਹਿਣਾ ਚਾਹੁੰਦੇ?
ਕੀ ਫਾਇਦੇ ਕੀ ਮਿਲਦੇ ਨੇ ਜੂਸ ਦੇ ਨਾਲ?
ਹਾਂਜੀ, ਇਹਦੇ ਵਿੱਚ ਪੇਟ ਸਾਡਾ, ਸਭ ਤੋਂ ਪਹਿਲੀ ਗੱਲ ਹੈ ਕਿ ਪੇਟ ਸਾਫ਼ ਹੁੰਦਾ ਔਰ ਕੋਈ ਲੂਜ਼ ਮੋਸ਼ਨ ਨਹੀਂ ਲੱਗਦਾ, ਕੋਈ ਕੁਛ ਨਹੀਂ, ਲੇਕਿਨ ਆਰਾਮ ਨਾਲ ਬੰਦਾ ਸਵੇਰੇ ਜਾਂਦਾ ਹੈ ਤੇ ਆਰਾਮ ਨਾਲ ਪਤਾ ਹੀ ਨਹੀਂ ਲੱਗਦਾ ਕਦੋਂ ਫਰੈਸ਼ ਹੋ ਕੇ ਆ ਗਏ। ਔਰ ਪੇਟ ਦੀ ਸਫਾਈ ਕਿਆ ਕਮਾਲ ਹੈ। ਔਰ ਸਾਰੇ ਮੰਨ ਗਏ ਵੀ ਅਸੀਂ ਤੇ ਰੋਟੀ ਨਹੀਂ ਸੀ ਖਾਂਦੇ ਔਰ ਲੜਕੀਆਂ ਖਾਸ ਕਰਕੇ ਖਾਣਾ ਹੀ ਨਹੀਂ ਸੀ ਖਾਂਦੀਆਂ। ਇੱਕ ਲੜਕੀ ਚੀਕੇ ਤੋਂ ਇੱਥੇ ਪੜ੍ਹਦੀ ਯੂਨੀਵਰਸਿਟੀ ਵਿੱਚ, ਉਹ ਖਾਣਾ ਨਹੀਂ ਸੀ ਬਿਲਕੁਲ ਵੀ ਖਾਂਦੀ। ਉਹ ਹੁਣ ਇੰਨਾ ਖਾਣਾ ਖਾਂਦੀ ਹੈ, ਉਹਦੀ ਨਾਨੀ ਕਹਿੰਦੀ ਤੈਨੂੰ ਕੀ ਹੋਇਆ? ਕਹਿੰਦੀ ਬਾਪੂ ਕੋਲੋਂ ਜੂਸ ਪੀਤਾ। ਬਸ ਉਹਦੀ ਕਰਾਮਾਤ ਆ। ਫਿਰ ਹੁਣ ਉਹਦੇ ਨਾਨਾ ਜੀ ਨੇ ਵੀ ਆਉਣਾ ਹੈ, ਉਹਦੇ ਫੁੱਫੜ ਜੀ ਵੀ ਕੁਛ ਢਿੱਲੇ ਆ, ਉਹਨਾਂ ਨੇ ਆਉਣਾ ਹੈ। ਉਹ ਦੇਖੋ ਕਿੱਦਣ ਆਉਂਦੇ ਆ, ਉਹਨਾਂ ਦਾ ਇਲਾਜ ਵੀ ਹੋ ਜੂ।
ਕੋਈ ਜੂਸ ਦੀ ਗੱਲ ਕਰਦੇ ਆ, ਸਬਜ਼ੀਆਂ ਦਾ ਜੂਸ ਜਿਵੇਂ ਤੁਸੀਂ ਲਿਖਿਆ, ਪੇਠੇ ਦਾ ਹੋ ਗਿਆ, ਚੁਕੰਦਰ ਦਾ ਹੋ ਗਿਆ, ਘੀਏ ਦਾ ਹੋ ਗਿਆ। ਸਬਜ਼ੀਆਂ ਅੱਜ ਕੱਲ੍ਹ ਕਹਿੰਦੇ ਨੇ ਬਹੁਤ ਜ਼ਿਆਦਾ ਸਹੀ ਨਹੀਂ ਆ ਰਹੀਆਂ, ਆਰਗੈਨਿਕ ਜਿਹੜੀਆਂ ਘਰ ਉਗਾਉਂਦੇ ਹੋ ਜਾਂ ਇਹ ਵੀ ਬਾਜ਼ਾਰੋਂ ਪਰਚੇਸ ਕਰੀਦੀ?
ਇਹ 'ਚ ਕੋਈ ਸ਼ੱਕ ਨਹੀਂ, ਸਾਡੀਆਂ ਆਪਣੀਆਂ ਨੇ, ਅਸੀਂ ਆਪ ਲਾਉਂਦੇ ਹਾਂ, ਆਰਗੈਨਿਕ ਖੇਤੀ ਕਰਦੇ ਹਾਂ। ਆਰਗੈਨਿਕ ਖੇਤੀ ਦਾ ਮਤਲਬ ਹੀ ਹੈ ਵੀ ਇਹਦੇ ਵਿੱਚ ਕੋਈ ਚੀਜ਼ ਨਹੀਂ ਪਊਗੀ, ਜੋ ਆ ਪ੍ਰਕਿਰਤੀ ਨੇ, ਪ੍ਰਮਾਤਮਾ ਨੇ ਦਿੱਤਾ, ਉਹ ਕੁਛ ਹੀ ਆ।
ਤੇ ਆਪਾਂ ਜੇ ਵਿਟਾਮਿਨ ਦੀ ਗੱਲ ਕਰਦੇ ਹਾਂ, ਲਗਾਤਾਰ ਅੱਜ ਕੱਲ੍ਹ ਕਹਿੰਦੇ ਨੇ ਵਿਟਾਮਿਨ ਸੀ, ਵਿਟਾਮਿਨ ਡੀ, ਹੈ ਨਾ, ਸਬਜ਼ੀਆਂ ਤਕਰੀਬਨ ਸਾਰਾ ਕੁਝ ਮਿਲ ਜਾਂਦਾ ਹੈ ਨਾ ਜੀ? ਤੇ ਕਿਵੇਂ ਕੁਆਂਟੀਟੀ ਨਾਲ ਪਾਉਂਦੇ ਹੋ ਇਹਨਾਂ ਚੀਜ਼ਾਂ ਨੂੰ ਕਿਵੇਂ?
ਬਿਲਕੁਲ ਜੀ, ਕੁਆਂਟੀਟੀ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋ ਸਕਦਾ। ਲੇਕਿਨ ਇਹ ਹੈ ਕਿ ਕੁਆਂਟੀਟੀ ਹੁਣ ਜਿਵੇਂ ਕੋਈ ਮੈਨੂੰ ਕਹਿ ਦਿੰਦਾ ਵੀ ਮੈਨੂੰ ਪੱਤੇ ਲਿਖ ਦਿਓ, ਮੈਂ ਕਿਹਾ ਇਹ ਪੱਤੇ ਲਿਖਿਆ ਤਾਂ ਨਹੀਂ ਗੱਲ ਬਣਨੀ। ਇਹ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਵੀ ਜੱਗ 'ਚ ਕਿੰਨੇ ਗਲਾਸ ਪੈਂਦੇ ਆ, ਉਹਦੇ ਵਿੱਚ ਕਿੰਨੇ ਪੱਤੇ ਤੇ ਕਿਹੜੇ ਪਾਉਣੇ ਤੇ ਕਿਹੜੇ ਨਹੀਂ ਪਾਉਣੇ। ਉਹਦਾ ਹਿਸਾਬ ਕਿਤਾਬ ਜਿਹੜਾ ਉਹ ਕਿਸੇ ਦੇ ਵੱਸ ਦਾ ਰੋਗ ਨਹੀਂ ਹੈ ਵੀ ਮਤਲਬ ਕੋਈ ਘਰੇ ਬਹਿ ਕੇ ਕਵੇ ਵੀ ਮੈਂ ਬਣਾ ਲਊਂਗਾ, ਨਹੀਂ, ਉਹ ਨਹੀਂ ਹੋ ਸਕਦਾ। ਭਾਵੇਂ ਮਹੀਨਾ ਲਾ ਲਵੇ, 4 ਮਹੀਨੇ ਲਾ ਲਵੇ, ਫੇਰ ਜਾ ਕੇ ਭਾਵੇਂ ਸਮਝ 'ਚ ਆ ਜਾਵੇ, ਉਹ ਵੀ ਜੇ ਅਕਲਮੰਦ ਹੋਊਗਾ ਤਾਂ।
ਬਾਪੂ ਜੀ, ਪਰਿਵਾਰ 'ਚ ਹੋਰ ਕੌਣ ਕੌਣ ਹੈ?
ਲੜਕਾ ਹੈ ਮੇਰਾ, ਨੂੰਹ ਆ, ਮੇਰੀ ਬਿਟੀਆ ਟੀਚਰ ਹੈ। ਹਾਂਜੀ, ਸਰਕਾਰੀ ਨੌਕਰੀ ਹੈ ਉਹਨਾਂ ਦੀ।
ਤੇ ਆਪ ਤੁਸੀਂ ਇਸ ਸਮੇਂ ਜਿਵੇਂ ਕਹਿੰਦੇ ਵੀ 4, 4:30 ਸਵੇਰੇ ਪਹੁੰਚ ਜਾਂਦੇ ਹੋ, ਇਹਦੇ ਪਰਿਵਾਰ ਨੇ ਕਿਹਾ ਨਾ ਵੀ ਹੁਣ ਉਮਰ ਨਹੀਂ, ਮਿਹਨਤ ਕਿਉਂ ਕਰ ਰਹੇ ਹੋ, ਜਾਂ ਸ਼ੌਂਕ ਦੇ ਤੌਰ ਤੇ ਕਰ ਰਹੇ ਹੋ?
ਨਹੀਂ, ਮੈਨੂੰ ਸ਼ੌਕ ਹੀ ਸੀ ਇਸ ਚੀਜ਼ ਦਾ। ਮੈਂ ਖਾਸ ਕਰਕੇ ਇਹ ਸੋਚਿਆ ਵੀ ਜਿਹੜੇ ਬੱਚੇ ਅੱਜ ਕੱਲ੍ਹ ਪੜ੍ਹਦੇ, ਮਾਂ ਪਿਓ ਬਹੁਤ ਔਖੇ ਹੋ ਕੇ ਨਾ ਪੈਸਾ ਦਿੰਦੇ ਆ, ਲੇਕਿਨ ਬੱਚੇ ਉਹਨੂੰ ਗਲਤ ਇਸਤੇਮਾਲ ਕਰਦੇ ਸੀ। ਮਾਂ ਪਿਓ ਨੂੰ ਪਤਾ ਵੀ ਕਿਸ ਤਰ੍ਹਾਂ ਕਮਾਏ ਜਾਂਦੇ ਆ, ਬੱਚਿਆਂ ਨੂੰ ਅਜੇ ਪਤਾ ਨਹੀਂ, ਇਹਨਾਂ ਨੇ ਅਜੇ ਕਮਾਈ ਨਹੀਂ ਕੀਤੀ, ਜਿੱਦਣ ਕਰਨਗੇ ਫੇਰ ਪਤਾ ਲੱਗੂਗਾ। ਲੇਕਿਨ ਹੁਣ ਉਹਨਾਂ ਦੇ ਸਮਝ 'ਚ ਆ ਗਈ ਹੈ, ਬਾਪੂ ਇਹ ਗੱਲ ਸਾਨੂੰ ਬਾਪੂ ਸਾਡੇ ਨੇ ਕਿਉਂ ਨਹੀਂ ਸਮਝਾਈ, ਇਹ ਗੱਲ ਇਸ ਤਰ੍ਹਾਂ ਹੋ ਸਕਦੀ ਹੈ। ਹੁਣ ਇੱਥੇ ਭਾਵੇਂ ਰਾਤੀ ਕੋਈ ਨਾ ਉਹਨਾਂ ਕਿਸੇ, ਮੇਰੇ ਕੋਲ ਇੱਕ ਦੋ ਕੇਸ ਆਏ ਵੀ ਆ ਜਿਹੜੇ ਨਸ਼ਾ ਕਰਦੇ, ਸਵੇਰੇ ਟੋਟ ਲੱਗਦੀ, ਮੈਂ ਕਿਹਾ ਤੁਹਾਨੂੰ ਜਦੋਂ ਤੋੜ ਲੱਗੇ ਮੇਰੇ ਕੋਲ ਆ ਜਾਓ, ਔਰ ਇੱਕ ਗਲਾਸ ਪੀ ਲਿਓ, ਜੇ ਤੋੜ ਤੁਹਾਡੇ ਕੋਲ ਰਹਿ ਜੇ ਤੇ ਮੈਨੂੰ ਜਮਾ। ਉਹਦਾ ਬਹੁਤ ਹੀ ਅਸਰ ਹੋਇਆ, ਸਾਰੇ ਮਤਲਬ ਯੂਨੀਵਰਸਿਟੀ 'ਚ ਇਹ ਗੱਲ ਫੈਲ ਗਈ ਹੈ ਕਿ ਬਾਪੂ ਕੋਲ ਹੈਗਾ ਹੈ, ਕੋਈ ਲੋੜ ਨਹੀਂ ਆਪਾਂ ਨੂੰ ਕਿਤੇ ਵੀ ਜਾਣ ਦੀ।
ਉੱਥੇ ਵੀ ਕੰਮ ਕਰਦਾ ਵੀ ਨਸ਼ਾ ਛਡਾਉਣ ਦੇ ਵਿੱਚ ਕੋਈ ਚੀਜ਼ਾਂ ਵਾਕਈ ਨੇ, ਇਹ ਕਿਸ ਤਰੀਕੇ ਨਾਲ ਵਰਕ, ਕੀ ਇਹੋ ਜਿਹੀ ਚੀਜ਼ ਪੈਂਦੀ ਹੈ ਵਿੱਚ?
ਇਹ ਜਿਹੜੇ ਆਪਣੇ ਪ੍ਰਕਿਰਤੀ ਨੇ ਜੜੀ ਬੂਟੀਆਂ ਦਿੱਤੀਆਂ ਨਾ, ਇਹਨਾਂ ਵਿੱਚ ਇਹੋ ਜਿਹੀ ਤਾਕਤ ਆ। ਔਰ ਕੋਈ YouTube ਕੱਢ ਲਵੇ ਜਾਂ ਕਿ Facebook ਤੋਂ ਕੱਢ ਲਓ ਤੁਸੀਂ ਜੜੀ ਬੂਟੀਆਂ ਬਾਰੇ ਜਿਹੜੇ ਵੈਦ ਦੱਸਦੇ ਆ ਜਾਂ ਗ੍ਰੰਥ ਦੱਸਦੇ ਆ, ਉਹਦੇ ਵਿੱਚ ਇਹ ਚੀਜ਼ਾਂ ਹੈਗੀਆਂ। ਇਹ ਨਸ਼ਾ ਛੁੱਟ ਜਾਂਦਾ ਬਿਲਕੁਲ।
ਕਿੰਨੇ ਘੰਟੇ ਮਿਹਨਤ ਕਰਦੇ ਹੋ?
ਦੇਖ ਲਓ ਬੇਟਾ, ਮੈਂ 5 ਵਜੇ ਤਾਂ ਇੱਥੇ ਪਹੁੰਚ ਜਾਂਦਾ, 12 ਵਜੇ ਤਿਆਰੀ ਕਰਦਾ, 2 ਵੱਜ ਜਾਂਦੇ ਆ ਸਮਾਨ ਲੋਡ ਕਰਨ 'ਚ, ਫਿਰ ਘਰੇ ਪਹੁੰਚਣ ਦੇ ਵਿੱਚ। ਲੇਕਿਨ ਕੋਈ ਗੱਲ ਨਹੀਂ, ਬਹੁਤ ਵਧੀਆ, ਮੈਂ ਖੁਸ਼ੀ ਵੀ ਹੁੰਦੀ ਆ, ਬੱਚੇ ਨਵੇਂ ਬੱਚੇ ਆ, ਸਿਆਣੇ ਪੋਤੇ ਪੋਤੀਆਂ ਵਰਗੇ ਆ, ਇਹਨਾਂ 'ਚ ਮਿਲ ਕੇ ਮੈਨੂੰ ਥਕਾਵਟ ਹੀ ਨਹੀਂ ਹੁੰਦੀ। ਜਦੋਂ ਇਹ ਆਉਂਦੇ ਮੇਰੇ ਕੋਲ, ਮੈਨੂੰ ਥਕਾਵਟ ਹੀ ਨਹੀਂ ਹੋਣ ਦਿੰਦੇ। ਤੋ ਇੱਧਰੋਂ ਆ ਗਿਆ ਬਾਪੂ ਜੀ, ਇੱਧਰੋਂ ਆ ਗਿਆ ਬਾਪੂ ਜੀ, ਬਾਪੂ ਜੀ, ਬਾਪੂ ਜੀ ਹੁੰਦੀ।
ਬੜੀ ਖੁਸ਼ੀ ਵਾਲੀ ਗੱਲ ਹੈ ਬਾਪੂ ਜੀ, ਮੈਂ ਤੁਹਾਨੂੰ ਆਪ ਬਾਪੂ ਜੀ ਕਹਿ ਰਿਹਾ ਕਿ ਸਾਡੇ ਬਜ਼ੁਰਗਾਂ ਵਰਗੇ ਤੁਸੀਂ। ਉਸ ਤੋਂ ਬਾਅਦ ਗੱਲ ਕਰਾਂਗੇ ਕਿ ਇਹ ਬੱਚੇ ਅੱਜ ਕੱਲ੍ਹ ਦੇ ਨੌਜਵਾਨ ਕਹਿੰਦੇ ਨੇ ਵੀ ਕਰੇਲਾ ਪਾਇਆ ਜੀ, ਜੂਸ ਪਾਇਆ, ਹੋਰ ਵੀ ਪ੍ਰੋਡਕਟ ਹੈ ਨਾ, ਕੋਲਾ ਸਾਡੇ ਤੋਂ ਪੀਤਾ ਨਹੀਂ ਜਾਂਦਾ, ਕਿਉਂਕਿ ਅੱਜ ਕੱਲ੍ਹ ਸੌਫਟ ਡਰਿੰਕ ਤੇ ਕੋਲਡ ਡਰਿੰਕ ਦਾ ਜ਼ਿਆਦਾ ਜ਼ਮਾਨਾ ਚੱਲ ਪਿਆ।
ਨਹੀਂ ਜੀ, ਇਹਦੇ ਵਿੱਚ ਇਸ ਤਰ੍ਹਾਂ ਸੀਗਾ, ਪਹਿਲੋਂ ਪਹਿਲੋਂ ਬੱਚਿਆਂ ਨੂੰ ਸੀ, ਮੈਂ ਇਹ ਗੱਲ ਕਹੀ ਵੀ ਜੇ ਆਪਾਂ ਇੱਕ ਵਾਰੀ ਕੋਈ ਵੀ ਚੀਜ਼ ਖਾਂਦੇ ਆ, ਉਹ ਹੋਰ ਤਰ੍ਹਾਂ ਦੀ ਹੈ। ਜਦੋਂ ਜ਼ਬਾਨ ਦੇ ਉੱਤੇ ਉਹ ਟੇਸਟ ਚੜ੍ਹ ਗਿਆ, ਟੇਸਟ ਤੇ ਜ਼ਬਾਨ ਨੇ ਦੇਣਾ ਬਸ, ਜਦੋਂ ਸਾਹ ਚੱਲੇਗਾ ਫਿਰ ਖਤਮ। ਮੈਂ ਕਿਹਾ ਤੁਸੀਂ ਇੱਕ ਘੁੱਟ ਭਰ ਲਓ, ਉਸ ਤੋਂ ਬਾਅਦ ਜੇ ਤੁਹਾਨੂੰ ਨਹੀਂ ਤੇ ਫਿਰ ਮੈਂ ਤੁਹਾਨੂੰ ਦੂਸਰਾ ਤਰੀਕਾ ਦੱਸੂਗਾ। ਦੂਸਰਾ ਤਰੀਕਾ ਉਹਨਾਂ ਨੂੰ ਦੱਸਿਆ ਵੀ ਤੂੰ ਹੁਣ ਇੱਕੇ ਵਾਰੀ ਪੀ ਲੈ। ਉਹਨੇ ਪੀ ਲਿਆ, ਬਸ ਉਹ ਪਹਿਲਾਂ ਪੀਣਾ ਔਖਾ ਹੁੰਦਾ, ਬਾਕੀ ਮੁੜ ਕੇ ਤਾਂ ਬਸ ਬੜੇ ਆਰਾਮ ਨਾਲ ਬਹਿ ਕੇ ਕੁਰਲੀ ਕਰਕੇ ਐਨ ਬੜੇ ਸੁਚੱਜੇ ਢੰਗ ਨਾਲ ਪੀਂਦੇ ਆ ਸਾਰੇ ਬੱਚੇ।
ਬਾਪੂ ਜੀ, ਵਿਆਹ ਨੂੰ ਕਿੰਨਾ ਟਾਈਮ ਹੋ ਚੱਲਿਆ?
ਕਿਹਨਾਂ ਦੇ?
ਵਿਆਹ ਆਪਣੇ ਤੁਹਾਡੇ?
ਮੇਰਾ ਵਿਆਹ 1981 ਚ ਹੋਇਆ।
40 ਸਾਲ ਦੇ ਉੱਪਰ ਹੋ ਚੁੱਕੇ ਆ।
ਹਾਂਜੀ, ਹਾਂਜੀ।
ਤੇ ਨਾਲ ਹੁਣ ਆਉਂਦੇ ਆ ਮਾਤਾ ਜੀ, ਨਾਲ ਕਰਦੇ ਸਾਰਾ ਕੰਮ ਕਰਾਉਂਦੇ ਨਾਲ?
ਉਹਦੇ ਨਾਲ ਹੀ ਹੱਥ ਨਾਲ ਹੱਥ ਵਟਾ ਕੇ ਪੂਰਾ ਕੰਮ ਕਰ ਦਿੰਦੇ ਆ ਤੇ ਘਰੇ ਸਮਾਨ ਵੀ ਲੋਡ ਕਰਾਉਂਦੇ ਆ, ਲਵਾਉਂਦੇ ਵੀ ਆ, ਸਾਰਾ ਨਾਲ ਮੇਰਾ। ਸਾਡਾ ਦੋਵਾਂ ਦਾ ਬਹੁਤ ਏਕਾ ਹੈ ਤੇ ਬਣਦੀ ਵੀ ਸਾਡੀ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਬਣਦੀ।
ਬਿਲਕੁਲ ਜੀ, ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ ਦੇ ਬਾਹਰ 40 ਸਾਲ ਹੋ ਚੁੱਕੇ ਨੇ ਵਿਆਹ ਨੂੰ ਤੇ ਜੋੜਾ ਜਿਹੜਾ ਉਹ ਪੰਜਾਬੀ ਯੂਨੀਵਰਸਿਟੀ ਦੇ ਬਾਹਰ ਜੂਸ ਦਾ ਕੰਮ ਕਰਦਾ। ਹਾਲਾਂਕਿ ਸਾਰੀ ਆਰਗੈਨਿਕ ਸਬਜ਼ੀਆਂ ਨੇ। ਮਾਤਾ ਜੀ ਨਾਲ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਸਾਥ ਜਿਹੜਾ ਇਹਨਾਂ ਵੱਲੋਂ ਦਿੱਤਾ ਜਾਂਦਾ। ਮਾਤਾ ਜੀ, ਆਪਣਾ ਕੀ ਨਾਮ ਹੈ ਜੀ?
ਮਲਕੀਤ ਕੌਰ।
ਮਲਕੀਤ ਕੌਰ ਜੀ, ਕਿਵੇਂ ਦੇਖਦੇ ਹੋ ਹੁਣ ਸਵੇਰੇ ਘਰ ਨੂੰ 5 ਵਜੇ ਆਉਣਾ ਹੈ, 12 ਵਜੇ ਤੱਕ ਜਾਣਾ, ਕਿੱਥੇ ਕੰਮ ਕਰਨਾ ਹੈ, ਕਿੱਦਾਂ ਦੀ ਲਾਈਫ ਸਟਾਈਲ ਹੈ ਇਹ?
ਬਹੁਤ ਮਜ਼ਾ ਆ ਰਿਹਾ। ਮੈਂ ਮਤਲਬ ਸੋਚਦੀ ਹੁੰਦੀ ਸੀ ਵੀ ਮੈਂ ਲੋਕਾਂ ਵਾਸਤੇ ਜਾਂ ਬੱਚਿਆਂ ਵਾਸਤੇ ਕੁਛ ਕਰਾਂ, ਪਰ ਮੈਨੂੰ ਪਿੰਡ 'ਚ ਰਹਿੰਦਿਆਂ ਟਾਈਮ ਨਹੀਂ ਸੀ ਮਿਲ ਰਿਹਾ। ਤੇ ਹੁਣ ਉਸ ਵਾਹਿਗੁਰੂ ਦੀ ਬਖਸ਼ਿਸ਼ ਹੋਈ ਆ ਵੀ ਸਾਨੂੰ ਟਾਈਮ ਮਿਲਿਆ। ਇਸ ਉਮਰ ਦੇ ਵਿੱਚ ਅਸੀਂ ਲੋਕਾਂ ਦੀ ਇੱਕ ਸੇਵਾ ਹੀ ਸਮਝ ਲਓ ਵੀ ਸੇਵਾ ਹੀ ਕਰ ਰਹੇ ਹਾਂ। ਤੇ ਮਿਹਨਤ, ਕਿਉਂਕਿ ਇਹਦੇ ਵਿੱਚ ਇੰਨਾ ਖਰਚਾ ਨਹੀਂ ਜਿੰਨੀ ਮਿਹਨਤ ਆ। 3 ਵਜੇ ਅਸੀਂ ਉੱਠਦੇ ਹਾਂ ਤੇ 11:30 ਵਜੇ ਸੌਂਦੇ ਹਾਂ, ਤੇ ਪਰ ਬੜੇ ਸ਼ੌਂਕ ਨਾਲ ਕਰ ਰਹੇ ਹਾਂ। ਕੁਛ ਦਿਨ ਤੇ ਥਕਾਵਟ ਸੀ ਬਹੁਤ, ਤੇ ਪਰ ਹੁਣ ਸਰੀਰ ਉਸੇ ਤਰ੍ਹਾਂ ਹਿਸਾਬ ਨਾਲ ਗਿੱਝ ਗਿਆ। ਪਰਿਵਾਰ ਵਾਂਗੂ ਇੱਥੇ ਜਿਵੇਂ ਸਾਡਾ ਆਪਣਾ ਪਰਿਵਾਰ ਹੁੰਦਾ ਹੈ, ਬੱਚੇ ਆ, ਆਓ ਬੇਬੇ ਜੀ, ਮਾਤਾ ਜੀ, ਜਿਵੇਂ ਪਰਿਵਾਰ ਨਾਲ ਗੱਲਾਂ ਕਰਦੇ ਬੈਠ ਕੇ ਪੀਂਦੇ, ਸਾਰੀ ਥਕਾਵਟ ਦੂਰ ਹੋ ਜਾਂਦੀ ਆ।
ਕਾਫੀ ਬੱਚਿਆਂ ਦੇ ਮਤਲਬ ਦੁੱਖ ਵੀ ਦੂਰ ਹੋਏ। ਇੱਕ ਲੜਕੀ ਸੀ, ਉਹਦੇ ਬੱਚਾ ਹੋਇਆ, ਉਹ ਆਪ ਹੀ ਮੈਨੂੰ ਦੱਸ ਰਹੇ ਸੀ ਇੱਥੋਂ ਜਲਾਲਪੁਰ ਤੋਂ, ਤੇ ਕਹਿ ਰਹੇ ਸੀ ਵੀ ਉਹਨਾਂ ਦੇ ਮੰਮਾ ਉਹਨਾਂ ਦੇ ਗਲੂਕੋਜ਼ ਲਗਾਈ ਤੇ ਹੱਥ ਤੇ ਡਿੱਗ ਪਏ, ਤੇ ਗਲੂਕੋਜ਼ ਦੀ ਹਵਾ ਅੰਦਰ ਚਲੀ ਗਈ ਤੇ ਹੱਥ ਰੁਕ ਗਿਆ। 6 ਸਾਲ ਤੋਂ ਉਹਨਾਂ ਦਾ ਹੱਥ ਬਿਲਕੁਲ ਨਹੀਂ ਸੀ ਹਿੱਲ ਰਿਹਾ। ਉਹਨਾਂ ਨੇ ਕੁਝ ਦਿਨ ਪੀਤਾ ਔਰ ਇੱਥੇ ਆ ਕੇ ਇੰਨਾ ਨੱਚੇ, ਮੇਰੇ ਕੋਲ ਆ ਕੇ ਖੁਸ਼ ਹੋਏ ਕਿ ਉਂਗਲਾਂ ਉਹਨਾਂ ਦੀਆਂ ਹਿੱਲਣ ਲੱਗ ਗਈਆਂ ਔਰ ਮੈਨੂੰ ਬਹੁਤ ਖੁਸ਼ੀ ਹੋਈ। ਇਹਨਾਂ ਚੀਜ਼ਾਂ 'ਚ ਪਤਾ ਨਹੀਂ ਕੀ ਕੋਈ ਕੁਦਰਤ ਦਾ ਵੀ ਕੁਝ ਹੈ ਆ, ਕੋਈ ਅਸੀਂ ਕੋਈ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਅਰਦਾਸ ਕਰਕੇ ਕੰਮ ਕਰਦੇ ਆ, ਕੋਈ ਉਹਨਾਂ ਦੀ ਬਖਸ਼ਿਸ਼ ਆ। ਮਤਲਬ ਲੋਕ ਬਹੁਤ ਠੀਕ ਹੋ ਰਹੇ ਆ, ਸਾਡੀ ਉਮੀਦ ਤੋਂ ਵੀ ਜ਼ਿਆਦਾ ਠੀਕ ਹੋ ਰਹੇ ਆ।
ਹਾਂ, ਇੱਕ ਚੰਗੀ ਗੱਲ ਹੈ ਵੀ ਜਿਹੜੇ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਵਾਸਤੇ ਤਾਂ ਬਿਲਕੁਲ ਰਾਮਬਾਣ ਹੈ ਨਾ ਜੀ ਇਹ ਵੀ ਕਿਸ ਤਰੀਕੇ ਨਾਲ।
ਹਾਂਜੀ, ਕਾਫੀ ਲੋਕ ਮਤਲਬ ਸਾਡੀ ਉਮੀਦ ਤੋਂ ਵੀ ਪਰੇ ਮਤਲਬ ਠੀਕ ਹੋ ਰਹੇ ਆ ਵੀ ਕਈ ਦੁੱਖਾਂ ਦਾ ਸਾਨੂੰ ਇੰਨਾ ਪਤਾ ਵੀ ਨਹੀਂ ਸੀ ਵੀ ਇਹਦੇ ਨਾਲ ਠੀਕ ਹੁੰਦੀਆਂ। ਆ ਕੇ ਜਦੋਂ ਬੱਚੇ ਦੱਸਦੇ ਆ, ਸਾਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਸਾਡਾ ਕੋਈ ਮਤਲਬ ਇਹ ਮਿਹਨਤ ਜੇ ਸਾਡੀ ਕਾਮਯਾਬ ਹੋ ਰਹੀ ਆ ਔਰ ਅਸੀਂ ਲੋਕਾਂ ਲਈ ਕੁਝ ਕਰ ਰਹੇ ਆ। ਬਹੁਤ ਖੁਸ਼ੀ ਹੁੰਦੀ ਇਸ ਉਮਰ ਵਿੱਚ। ਇੱਕ ਵੀ ਬੱਚਾ ਅਗਰ ਚੰਗੇ ਰਸਤੇ ਤੇ ਚੱਲ ਗਿਆ, ਮਤਲਬ ਠੀਕ ਹੋ ਗਿਆ, ਅਸੀਂ ਸਮਝਾਂਗੇ ਸਾਡੀ ਜ਼ਿੰਦਗੀ ਦਾ ਕੋਈ ਮਕਸਦ ਪੂਰਾ ਹੋਇਆ। ਤੇ ਮਤਲਬ ਕਾਫੀ ਅਸੀਂ ਖੁਸ਼ ਹਾਂ ਇਸ ਗੱਲ ਤੇ ਕਿ ਸਾਡਾ ਕੰਮ ਸਹੀ ਚੱਲ ਰਿਹਾ ਔਰ ਲੋਕ ਠੀਕ ਹੋ ਰਹੇ ਆ।
ਬਿਲਕੁਲ ਜੀ ਬਿਲਕੁਲ। ਮੇਨ ਖੁਸ਼ੀ ਇੱਥੇ ਪੈਸੇ ਕਮਾਉਣਾ ਮਕਸਦ ਨਹੀਂ ਹੈ, ਇਹਨਾਂ ਦਾ ਮਕਸਦ ਹੈ ਕਿ ਲੋਕ ਨੇ ਉਹ ਆਪਣੀ ਜ਼ਿੰਦਗੀ ਸਵਾਰ ਲੈਣ। ਕਈ ਨਸ਼ੇ ਤੋਂ ਦੂਰ ਹੁੰਦੇ ਨੌਜਵਾਨ ਦਿਖਾਈ ਦਿੱਤੇ ਨੇ, ਕਈਆਂ ਦੀਆਂ ਹੋਰ ਸਮੱਸਿਆਵਾਂ ਬਿਮਾਰੀਆਂ ਦੂਰ ਹੁੰਦੀਆਂ ਦਿਖਾਈ ਦਿੱਤੀਆਂ ਨੇ। ਪ੍ਰੈਗਨੈਂਟ ਜਿਹੜੀਆਂ ਲੇਡੀਆਂ ਨੇ ਉਹਨਾਂ ਵਾਸਤੇ ਇਹ ਜੂਸ ਹੈ ਜਿਹੜਾ ਰਾਮਬਾਣ ਸਾਬਿਤ ਹੋ ਰਿਹਾ, ਕਿਉਂਕਿ ਇਹਦੇ ਵਿੱਚ ਆਰਗੈਨਿਕ ਸਬਜ਼ੀਆਂ ਨੇ, ਜੜੀਆਂ ਬੂਟੀਆਂ ਨੇ। ਇਹਨਾਂ ਜੋ ਕਿ ਆਪਾਂ ਘਰ ਬਹੁਤ ਘੱਟ ਖਾਂਦੇ ਹਾਂ, ਪਰ ਉਹਨਾਂ ਦਾ ਜੂਸ ਤੇ ਉਹਨਾਂ ਦਾ ਜਿਹੜਾ ਨਿਚੋੜ ਕੱਢ ਕੇ ਪੀਣਾ ਲੱਗਦਾ ਵੀ ਉਹ ਇੱਕ ਵਾਰੀ ਸਰੀਰ ਦੇ ਵਿੱਚ ਜਾਨ ਪਾਉਂਦਾ। ਸੋ ਇਹ ਜੋੜਾ ਹੈ ਜਿਹੜਾ ਸਵੇਰੇ 3 ਵਜੇ ਉੱਠ ਕੇ ਮਿਹਨਤ ਕਰਦਾ ਹੈ ਬੱਚਿਆਂ ਦੇ ਲਈ, ਉਹ ਕੰਮ ਕੀਤੇ ਜਾਂਦੇ ਨੇ ਤਾਂ ਕਿ ਬੱਚੇ ਸਿਹਤਮੰਦ ਰਹਿ ਸਕਣ। ਇਸ ਤੋਂ ਇਲਾਵਾ ਕਹਿੰਦੇ ਪਰਿਵਾਰਕ ਮਾਹੌਲ ਹੈ ਤੇ ਬੱਚੇ ਆਉਂਦੇ ਨੇ, ਬਾਪੂ ਜੀ ਮਾਤਾ ਜੀ ਕਹਿ ਕੇ ਸਾਡਾ ਸਤਿਕਾਰ ਕਰਦੇ ਨੇ ਤੇ ਸਾਡਾ ਇੱਥੇ ਮਨ ਵੀ ਬਹੁਤ ਲੱਗਿਆ। ਸੋ ਬਿਲਕੁਲ ਜੀ ਇਹਨਾਂ ਕੋਲ ਆਉਣਾ ਚਾਹੀਦਾ ਹੈ, ਬੱਚੇ ਨੇ ਆਪਣੇ ਪਰਿਵਾਰ ਵਾਂਗ ਇਹਨਾਂ ਕੋਲ ਪਹੁੰਚਣ ਤੇ ਇਹਨਾਂ ਵੱਲੋਂ ਜਿਸ ਤਰੀਕੇ ਦਾ ਜੂਸ ਦਿੱਤਾ ਜਾ ਰਿਹਾ ਉਹ ਤੁਹਾਡੀ ਜ਼ਿੰਦਗੀ ਸਵਾਰ ਸਕਦਾ ਹੈ, ਨਸ਼ੇ ਤੋਂ ਵੀ ਦੂਰ ਕਰ ਸਕਦਾ ਤੇ ਸਿਹਤਮੰਦ ਇੱਕ ਜ਼ਿੰਦਗੀ ਤੁਹਾਨੂੰ ਉਹ ਬਤੀਤ ਕਰਨ ਵਾਸਤੇ ਇਹਨਾਂ ਨੇ ਤੁਹਾਡੇ ਵਾਸਤੇ ਇੱਕ ਰਾਮਬਾਣ ਜੂਸ ਹੈ ਉਹ ਤਿਆਰ ਕੀਤਾ ਹੋਇਆ। ਕੈਮਰਾ ਪਰਸਨ ਅਮਰੀਸ਼ ਦੇ ਨਾਲ ਤਰਨ ਠੁਕਰਾਲ, Rozana Spokesman।